ਇਹ ਇਹਨਾਂ ਨੂੰ ਬੁਲਾ ਕੇ ਅਲੱਗ-ਅਲੱਗ ਜਗ੍ਹਾ 'ਤੇ ਬੁਲਾ ਕੇ ਪੈਸੇ ਲੈ ਲੈਂਦੇ ਸੀ, ਜਿਨ੍ਹਾਂ ਨੇ ਪੱਚੀ ਲੱਖ ਰੁਪਏ ਦੇ ਵਿੱਚ ਇਹਨਾਂ ਨੂੰ ਵਰਕ ਪਰਮਿਟ ਦਾ ਭਰੋਸਾ ਦਵਾਇਆ ਸੀਗਾ। ਜਦੋਂ ਇਹਨਾਂ ਨੇ ਪਹਿਲਾਂ ਇਹਨਾਂ ਨੇ ਦੱਸਿਆ ਸੀ, ਡਿਊਰਿੰਗ ਇਨਵੈਸਟੀਗੇਸ਼ਨ ਇਹ ਗੱਲ ਆਈ ਹੈ ਵੀ ਪਹਿਲਾਂ ਪੱਚੀ ਪੱਚੀ ਲੱਖ ਰੁਪਏ ਜਿਹੜਾ ਲੈਣਾ ਕੀਤਾ ਸੀ, ਪੰਦਰਾਂ ਪੰਦਰਾਂ ਲੱਖ ਰੁਪਏ ਇਹਨਾਂ ਨੇ ਮਦਬਈਆਂ ਨੇ ਆਪਣੇ ਰਾਜਾ ਢਾਬਾ 'ਤੇ ਦਿੱਤੇ ਕੁਛ ਪੈਸੇ, ਕੁਛ ਪੈਸੇ ਇਹਨਾਂ ਨੇ ਮੋਰਿੰਡੇ ਵਗੈਰਾ ਦਿੱਤੇ ਸੀ। ਲਾਲ ਸਿੰਘ ਪੁੱਤਰ ਬਲਦੇਵ ਸਿੰਘ ਵਾਸੀ ਜਗਦੇਵ ਕਲਾਂ ਅੰਮ੍ਰਿਤਸਰ ਨੇ ਆ ਕੇ ਸਟੇਟਮੈਂਟ ਰਿਕਾਰਡ ਕਰਵਾਈ, ਜਿਹਦੀ ਸਟੇਟਮੈਂਟ 'ਤੇ ਅਸੀਂ ਮੁਕੱਦਮਾ ਨੰਬਰ ਸੈਂਤੀ ਮਿਤੀ ਚੌਦਾਂ ਪੰਜ ਚੌਵੀ ਅੰਡਰ ਸੈਕਸ਼ਨ ਚਾਰ ਸੌ ਵੀਹ, ਚਾਰ ਸੌ ਪੈਂਹਠ, ਸਤਾਹਠ ਅੱਠ ਥਾਣਾ ਬਸੀ ਦਰਜ ਰਜਿਸਟਰ ਕੀਤਾ। ਇਹਦੇ ਵਿੱਚ ਅਸੀਂ ਨੇ ਗੁਰਪ੍ਰੀਤ ਸਿੰਘ ਪੁੱਤਰ ਨਿਰਮਲ ਸਿੰਘ, ਸਲਮਾਨ ਖਾਨ ਪੁੱਤਰ ਪਿਆਰਾ ਸ਼ਾਹ, ਲਖਵੀਰ ਸਿੰਘ ਪੁੱਤਰ ਨਹਾਰ ਸਿੰਘ, ਸ਼ਿਵਮ ਉਰਫ ਰਾਹੀ ਧਵਨ, ਰਣਜੀਤ ਅਤੇ ਨਾਮਲੂਮ ਵਿਅਕਤੀਆਂ ਦੇ ਖਿਲਾਫ ਦਰਜ ਕੀਤਾ ਜੀ। ਇਹਦੇ ਵਿੱਚ ਇਹ ਜਿਹੜੇ ਜਿਨ੍ਹਾਂ ਦੇ ਦੋਸ਼ੀ ਨੇ, ਇਹ ਇਹਨਾਂ ਨੂੰ ਬੁਲਾ ਕੇ ਅਲੱਗ-ਅਲੱਗ ਜਗ੍ਹਾ 'ਤੇ ਬੁਲਾ ਕੇ ਪੈਸੇ ਲੈ ਲੈਂਦੇ ਸੀ, ਜਿਨ੍ਹਾਂ ਨੇ ਪੱਚੀ ਲੱਖ ਰੁਪਏ ਦੇ ਵਿੱਚ ਇਹਨਾਂ ਨੂੰ ਵਰਕ ਪਰਮਿਟ ਦਾ ਭਰੋਸਾ ਦਵਾਇਆ ਸੀਗਾ। ਜਦੋਂ ਇਹਨਾਂ ਨੇ ਪਹਿਲਾਂ ਇਹਨਾਂ ਨੇ ਦੱਸਿਆ ਸੀ, ਡਿਊਰਿੰਗ ਇਨਵੈਸਟੀਗੇਸ਼ਨ ਇਹ ਗੱਲ ਆਈ ਹੈ ਵੀ ਪਹਿਲਾਂ ਪੱਚੀ ਪੱਚੀ ਲੱਖ ਰੁਪਏ ਜਿਹੜਾ ਲੈਣਾ ਕੀਤਾ ਸੀ, ਪੰਦਰਾਂ ਪੰਦਰਾਂ ਲੱਖ ਰੁਪਏ ਇਹਨਾਂ ਨੇ ਮਦਬਈਆਂ ਨੇ ਆਪਣੇ ਰਾਜਾ ਢਾਬਾ 'ਤੇ ਦਿੱਤੇ ਕੁਛ ਪੈਸੇ, ਕੁਛ ਪੈਸੇ ਇਹਨਾਂ ਨੇ ਮੋਰਿੰਡੇ ਵਗੈਰਾ ਦਿੱਤੇ ਸੀ। ਜਦੋਂ ਹੁਣ ਪੈਸੇ ਜਦੋਂ ਦਿੱਤੇ ਮੌਕੇ 'ਤੇ, ਜਦੋਂ ਇਹਨਾਂ ਨੇ ਪਾਸਪੋਰਟ ਚੈੱਕ ਕੀਤੇ, ਹੁਣ ਅਨੰਦਪੁਰ ਰੋਡ 'ਤੇ ਇਹਨਾਂ ਨੂੰ ਬੁਲਾਇਆ ਸੀ ਪੈਸੇ ਦੇਣ ਲਈ। ਜਦੋਂ ਮਦਈਆਂ ਨੇ ਆਪਣੇ ਪੈਸੇ ਦਿੱਤੇ ਅਤੇ ਪਾਸਪੋਰਟ ਲਏ ਤਾਂ ਇਹਨਾਂ ਨੇ ਉੱਥੇ ਮੌਕੇ 'ਤੇ ਪਾਸਪੋਰਟ ਚੈੱਕ ਕੀਤਾ, ਜਿਹਦੇ 'ਤੇ ਉਹਨਾਂ ਨੇ ਕਿਹਾ ਵੀ ਵੀਜ਼ੇ ਜਾਲੀ ਲਗਵਾਏ ਨੇ। ਤੁਰੰਤ ਹੀ ਉਹ ਸਾਡੇ ਕੋਲ ਆਏ, ਉਹਨਾਂ ਨੇ ਇਹਨਾਂ ਦੇ ਖਿਲਾਫ ਸਾਨੂੰ ਸਟੇਟਮੈਂਟ ਲਿਖਾਈ ਅਤੇ ਅਸੀਂ ਐਫ I R lodge ਕਰਤੀ। ਇਹਦੇ ਵਿੱਚ ਅਸੀਂ ਨੇ ਛੇ ਪਾਸ ਤਿੰਨ ਪਾਸਪੋਰਟ ਅਤੇ ਇਹਨਾਂ ਦੇ ਬਰਾਮਦ ਕਰਵਾਏ ਨੇ ਜਿਨ੍ਹਾਂ ਦੇ ਜਾਲੀ ਸਟਿੱਕਰ ਲੱਗੇ ਹੋਏ ਸੀਗੇ, ਅਤੇ ਤਿੰਨ ਪਾਸਪੋਰਟ ਹੋਰ ਬਰਾਮਦ ਕਰਾਏ ਨੇ ਜੋ ਇਹਨਾਂ ਦੀ ਗੱਡੀ 'ਚ ਮੌਜੂਦ ਸੀਗੇ ਜੀ।
ਇਹ ਜਿਹੜੀ ਏਜੰਸੀ ਸੀਗੀ, ਉਹ ਰਜਿਸਟਰ ਸੀ ਕਿ ਨੋਨ ਰਜਿਸਟਰ?
ਨਹੀਂ ਜੀ, ਨਾ ਤੇ ਇਹਨਾਂ ਦਾ ਕੋਈ ਦਫ਼ਤਰ ਸੀ, ਨਾ ਕੋਈ ਏਜੰਸੀ ਸੀ। ਇਹ ਕਹਿੰਦੇ ਅਸੀਂ ਔਨਲਾਈਨ ਕੰਮ ਕਰਦੇ ਹਾਂ ਅਤੇ ਜਿਹੜੇ ਦੋ ਵਿਅਕਤੀ ਨੇ ਫੜੇ, ਇਹ ਅੱਗੇ ਬੰਦਿਆਂ ਬਾਰੇ ਦੱਸ ਰਹੇ ਹਾਂ, ਅਸੀਂ ਇਨਵੈਸਟੀਗੇਟ ਕਰਕੇ ਉਹਨਾਂ ਨੂੰ ਐਜ਼ ਅਕਿਊਜ਼ ਨੋਮੀਨੇਟ ਕਰਾਂਗੇ ਜੀ।
ਕਿੱਥੋਂ ਫੜੇ ਗਏ ਜੀ, ਜਿਹੜੇ ਕਿੱਥੋਂ ਫੜੇ ਗਏ ਜੀ?
ਇਹ ਇੱਥੇ ਅਨੰਦਪੁਰ ਰੋਡ ਤੋਂ ਫੜੇ ਨੇ ਜੀ।
ਸਰ, ਕੋਈ ਹੋਰ ਵੀ ਮਾਮਲਾ ਇਹਨਾਂ ਤੇ ਪਹਿਲਾਂ ਹੀ?
ਇਹਨਾਂ ਪ੍ਰੀਵੀਅਸ ਰਿਕਾਰਡ ਚੈੱਕ ਕਰ ਰਹੇ ਹਾਂ ਜੀ। ਕੋਈ ਕੋਈ ਜਿਹਨਾਂ ਨੇ ਕਹਿੰਦੇ ਸੀ ਕੋਈ ਪੈਸੇ ਦੇਣੇ ਸੀ, ਕੋਈ ਫਿਰੋਜ਼ਪੁਰ ਦਾ ਵਿਅਕਤੀ ਹੈਗਾ, ਉਹਨੂੰ ਉਹਦੇ ਅਸੀਂ ਕਾਲ ਡਿਟੇਲ ਦੇ ਵਿੱਚ ਉਹਦਾ ਨੰਬਰ ਨੰਬਰ ਆਇਆ ਹੈਗਾ, ਅਸੀਂ ਉਹਨੂੰ ਵੈਰੀਫਾਈ, ਫਿਰੋਜ਼ਪੁਰ ਵਾਲੇ ਵਿਅਕਤੀ ਨੂੰ ਵੀ ਵੈਰੀਫਾਈ ਕਰ ਰਹੇ ਹਾਂ ਜੀ।
ਜੀ।
ਪੇਸ਼ ਕਰਤਾ ਜੀ ਅਦਾਲਤ 'ਚ?
ਹਾਂਜੀ ਹਾਂਜੀ ਇਹਨਾਂ ਨੂੰ ਪੇਸ਼ ਅਦਾਲਤ ਕਰਕੇ ਅਸੀਂ ਇਹਨਾਂ ਦਾ ਰਿਮਾਂਡ ਹਾਸਲ ਕੀਤਾ ਜੀ। ਸਤਾਰਾਂ ਤਰੀਕ, ਸਤਾਰਾਂ ਪੰਜ ਤੱਕ ਸਾਡੇ ਕੋਲ ਇਹਨਾਂ ਦਾ ਪੁਲਿਸ ਰਿਮਾਂਡ ਹੈ ਜੀ।
ਇਹ ਇਹਨਾਂ ਨੂੰ ਬੁਲਾ ਕੇ ਅਲੱਗ-ਅਲੱਗ ਜਗ੍ਹਾ ਤੇ ਬੁਲਾ ਕੇ ਪੈਸੇ ਲੈ ਲੈਂਦੇ ਸੀ, ਜਿਨ੍ਹਾਂ ਨੇ ਪੱਚੀ ਲੱਖ ਰੁਪਏ ਦੇ ਵਿੱਚ ਇਹਨਾਂ ਨੂੰ ਵਰਕ ਪਰਮਿਟ ਦਾ ਭਰੋਸਾ ਦਵਾਇਆ ਸੀਗਾ। ਜਦੋਂ ਇਹਨਾਂ ਨੇ ਪਹਿਲਾਂ ਇਹਨਾਂ ਨੇ ਦੱਸਿਆ ਸੀ, ਡਿਊਰਿੰਗ ਇਨਵੈਸਟੀਗੇਸ਼ਨ ਇਹ ਗੱਲ ਆਈ ਹੈ ਵੀ ਪਹਿਲਾਂ ਪੱਚੀ ਪੱਚੀ ਲੱਖ ਰੁਪਏ ਜਿਹੜਾ ਲੈਣਾ ਕੀਤਾ ਸੀ, ਪੰਦਰਾਂ ਪੰਦਰਾਂ ਲੱਖ ਰੁਪਏ ਇਹਨਾਂ ਨੇ ਮਦਬਈਆਂ ਨੇ ਆਪਣੇ ਰਾਜਾ ਢਾਬਾ 'ਤੇ ਦਿੱਤੇ ਕੁਛ ਪੈਸੇ, ਕੁਛ ਪੈਸੇ ਇਹਨਾਂ ਨੇ ਮੋਰਿੰਡੇ ਵਗੈਰਾ ਦਿੱਤੇ ਸੀ। ਲਾਲ ਸਿੰਘ ਪੁੱਤਰ ਬਲਦੇਵ ਸਿੰਘ ਵਾਸੀ ਜਗਦੇਵ ਕਲਾਂ ਅੰਮ੍ਰਿਤਸਰ ਨੇ ਆ ਕੇ ਸਟੇਟਮੈਂਟ ਰਿਕਾਰਡ ਕਰਵਾਈ, ਜਿਹਦੀ ਸਟੇਟਮੈਂਟ 'ਤੇ ਅਸੀਂ ਮੁਕੱਦਮਾ ਨੰਬਰ ਸੈਂਤੀ ਮਿਤੀ ਚੌਦਾਂ ਪੰਜ ਚੌਵੀ ਅੰਡਰ ਸੈਕਸ਼ਨ ਚਾਰ ਸੌ ਵੀਹ, ਚਾਰ ਸੌ ਪੈਂਹਠ, ਸਤਾਹਠ ਅੱਠ ਥਾਣਾ ਬਸੀ ਦਰਜ ਰਜਿਸਟਰ ਕੀਤਾ। ਇਹਦੇ ਵਿੱਚ ਅਸੀਂ ਨੇ ਗੁਰਪ੍ਰੀਤ ਸਿੰਘ ਪੁੱਤਰ ਨਿਰਮਲ ਸਿੰਘ, ਸਲਮਾਨ ਖਾਨ ਪੁੱਤਰ ਪਿਆਰਾ ਸ਼ਾਹ, ਲਖਵੀਰ ਸਿੰਘ ਪੁੱਤਰ ਨਹਾਰ ਸਿੰਘ, ਸ਼ਿਵਮ ਉਰਫ ਰਾਹੀ ਧਵਨ, ਰਣਜੀਤ ਅਤੇ ਨਾਮਲੂਮ ਵਿਅਕਤੀਆਂ ਦੇ ਖਿਲਾਫ ਦਰਜ ਕੀਤਾ ਜੀ। ਇਹਦੇ ਵਿੱਚ ਇਹ ਜਿਹੜੇ ਜਿਨ੍ਹਾਂ ਦੇ ਦੋਸ਼ੀ ਨੇ, ਇਹ ਇਹਨਾਂ ਨੂੰ ਬੁਲਾ ਕੇ ਅਲੱਗ-ਅਲੱਗ ਜਗ੍ਹਾ ਤੇ ਬੁਲਾ ਕੇ ਪੈਸੇ ਲੈ ਲੈਂਦੇ ਸੀ, ਜਿਨ੍ਹਾਂ ਨੇ ਪੱਚੀ ਲੱਖ ਰੁਪਏ ਦੇ ਵਿੱਚ ਇਹਨਾਂ ਨੂੰ ਵਰਕ ਪਰਮਿਟ ਦਾ ਭਰੋਸਾ ਦਵਾਇਆ ਸੀਗਾ। ਜਦੋਂ ਇਹਨਾਂ ਨੇ ਪਹਿਲਾਂ ਇਹਨਾਂ ਨੇ ਦੱਸਿਆ ਸੀ, ਡਿਊਰਿੰਗ ਇਨਵੈਸਟੀਗੇਸ਼ਨ ਇਹ ਗੱਲ ਆਈ ਹੈ ਵੀ ਪਹਿਲਾਂ ਪੱਚੀ ਪੱਚੀ ਲੱਖ ਰੁਪਏ ਜਿਹੜਾ ਲੈਣਾ ਕੀਤਾ ਸੀ, ਪੰਦਰਾਂ ਪੰਦਰਾਂ ਲੱਖ ਰੁਪਏ ਇਹਨਾਂ ਨੇ ਮਦਬਈਆਂ ਨੇ ਆਪਣੇ ਰਾਜਾ ਢਾਬਾ 'ਤੇ ਦਿੱਤੇ ਕੁਛ ਪੈਸੇ, ਕੁਛ ਪੈਸੇ ਇਹਨਾਂ ਨੇ ਮੋਰਿੰਡੇ ਵਗੈਰਾ ਦਿੱਤੇ ਸੀ। ਜਦੋਂ ਹੁਣ ਪੈਸੇ ਜਦੋਂ ਦਿੱਤੇ ਮੌਕੇ 'ਤੇ, ਜਦੋਂ ਇਹਨਾਂ ਨੇ ਪਾਸਪੋਰਟ ਚੈੱਕ ਕੀਤੇ, ਹੁਣ ਅਨੰਦਪੁਰ ਰੋਡ 'ਤੇ ਇਹਨਾਂ ਨੂੰ ਬੁਲਾਇਆ ਸੀ ਪੈਸੇ ਦੇਣ ਲਈ। ਜਦੋਂ ਮਦਈਆਂ ਨੇ ਆਪਣੇ ਪੈਸੇ ਦਿੱਤੇ ਅਤੇ ਪਾਸਪੋਰਟ ਲਏ ਤਾਂ ਇਹਨਾਂ ਨੇ ਉੱਥੇ ਮੌਕੇ 'ਤੇ ਪਾਸਪੋਰਟ ਚੈੱਕ ਕੀਤਾ, ਜਿਹਦੇ 'ਤੇ ਉਹਨਾਂ ਨੇ ਕਿਹਾ ਵੀ ਵੀਜ਼ੇ ਜਾਲੀ ਲਗਵਾਏ ਨੇ। ਤੁਰੰਤ ਹੀ ਉਹ ਸਾਡੇ ਕੋਲ ਆਏ, ਉਹਨਾਂ ਨੇ ਇਹਨਾਂ ਦੇ ਖਿਲਾਫ ਸਾਨੂੰ ਸਟੇਟਮੈਂਟ ਲਿਖਾਈ ਅਤੇ ਅਸੀਂ ਐਫ I R lodge ਕਰਤੀ। ਇਹਦੇ ਵਿੱਚ ਅਸੀਂ ਨੇ ਛੇ ਪਾਸ ਤਿੰਨ ਪਾਸਪੋਰਟ ਅਤੇ ਇਹਨਾਂ ਦੇ ਬਰਾਮਦ ਕਰਵਾਏ ਨੇ ਜਿਨ੍ਹਾਂ ਦੇ ਜਾਲੀ ਸਟਿੱਕਰ ਲੱਗੇ ਹੋਏ ਸੀਗੇ, ਅਤੇ ਤਿੰਨ ਪਾਸਪੋਰਟ ਹੋਰ ਬਰਾਮਦ ਕਰਾਏ ਨੇ ਜੋ ਇਹਨਾਂ ਦੀ ਗੱਡੀ 'ਚ ਮੌਜੂਦ ਸੀਗੇ ਜੀ।
ਇਹ ਜਿਹੜੀ ਏਜੰਸੀ ਸੀਗੀ, ਉਹ ਰਜਿਸਟਰ ਸੀ ਕਿ ਨਾਨ ਰਜਿਸਟਰ?
ਨਹੀਂ ਜੀ, ਨਾ ਤੇ ਇਹਨਾਂ ਦਾ ਕੋਈ ਦਫ਼ਤਰ ਸੀ, ਨਾ ਕੋਈ ਏਜੰਸੀ ਸੀ। ਇਹ ਕਹਿੰਦੇ ਅਸੀਂ ਔਨਲਾਈਨ ਕੰਮ ਕਰਦੇ ਹਾਂ ਅਤੇ ਜਿਹੜੇ ਦੋ ਵਿਅਕਤੀ ਨੇ ਫੜੇ, ਇਹ ਅੱਗੇ ਬੰਦਿਆਂ ਬਾਰੇ ਦੱਸ ਰਹੇ ਹਾਂ, ਅਸੀਂ ਇਨਵੈਸਟੀਗੇਟ ਕਰਕੇ ਉਹਨਾਂ ਨੂੰ ਐਜ਼ ਅਕਿਊਜ਼ਡ ਨੋਮੀਨੇਟ ਕਰਾਂਗੇ ਜੀ।
ਕਿੱਥੋਂ ਫੜੇ ਗਏ ਜੀ, ਜਿਹੜੇ ਕਿੱਥੋਂ ਫੜੇ ਗਏ ਜੀ?
ਇਹ ਇੱਥੇ ਅਨੰਦਪੁਰ ਰੋਡ ਤੋਂ ਫੜੇ ਨੇ ਜੀ।
ਸਰ, ਕੋਈ ਹੋਰ ਵੀ ਮਾਮਲਾ ਇਹਨਾਂ ਤੇ ਪਹਿਲਾਂ ਹੀ?
ਇਹਨਾਂ ਪ੍ਰੀਵੀਅਸ ਰਿਕਾਰਡ ਚੈੱਕ ਕਰ ਰਹੇ ਹਾਂ ਜੀ। ਕੋਈ ਕੋਈ ਜਿਹਨਾਂ ਨੇ ਕਹਿੰਦੇ ਸੀ ਕੋਈ ਪੈਸੇ ਦੇਣੇ ਸੀ, ਕੋਈ ਫਿਰੋਜ਼ਪੁਰ ਦਾ ਵਿਅਕਤੀ ਹੈਗਾ, ਉਹਨੂੰ ਉਹਦੇ ਅਸੀਂ ਕਾਲ ਡਿਟੇਲ ਦੇ ਵਿੱਚ ਉਹਦਾ ਨੰਬਰ ਨੰਬਰ ਆਇਆ ਹੈਗਾ, ਅਸੀਂ ਉਹਨੂੰ ਵੈਰੀਫਾਈ, ਫਿਰੋਜ਼ਪੁਰ ਵਾਲੇ ਵਿਅਕਤੀ ਨੂੰ ਵੀ ਵੈਰੀਫਾਈ ਕਰ ਰਹੇ ਹਾਂ ਜੀ।
ਜੀ। ਜੀ।
ਪੇਸ਼ ਕਰਤਾ ਜੀ ਅਦਾਲਤ 'ਚ?
ਹਾਂਜੀ ਹਾਂਜੀ ਇਹਨਾਂ ਨੂੰ ਪੇਸ਼ ਅਦਾਲਤ ਕਰਕੇ ਅਸੀਂ ਇਹਨਾਂ ਦਾ ਰਿਮਾਂਡ ਹਾਸਲ ਕੀਤਾ ਜੀ। ਸਤਾਰਾਂ ਤਰੀਕ, ਸਤਾਰਾਂ ਪੰਜ ਤੱਕ ਸਾਡੇ ਕੋਲ ਇਹਨਾਂ ਦਾ ਪੁਲਿਸ ਰਿਮਾਂਡ ਹੈ ਜੀ।